ਹਾਂਜੀ ਦੋਸਤੋ, ਕਿਵੇਂ ਹੋ ਜੀ? ਅੱਜ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਕਣਕ ਆਪਣੀ। ਪਹਿਲਾ ਰੇਅ ਸਟਾਰਟ ਕੀਤਾ। ਪਹਿਲੇ ਰੇਅ 'ਚ ਆਪਾਂ ਆ ਜ਼ੀਰੋ ਬੈੱਡ ਯਾਨੀ ਕਿ ਮੈਟਰੀ ਤੇ ਯਾਰ ਕਿੱਲਾ ਬੋਰੀ, ਏਕੜ ਦੀ ਬੋਰੀ 'ਚ ਮੈਟਰੀ ਰਲਾ ਕੇ ਨਾਲ ਥੋੜਾ ਡੀਜ਼ਲ ਤੇਲ ਦਾ ਛਿੱਟਾ ਮਾਰ ਕੇ ਦਵਾਈ ਪਾਈ ਆ, ਤਾਂ ਜੋ ਜਿਹੜਾ ਗੁੱਲੀ ਡੰਡਾ ਉਹਨੂੰ ਪਹਿਲਾਂ ਹੀ ਕਵਰ ਕੀਤਾ ਹੈ। ਗੁੱਲੀ ਡੰਡਾ ਐਤਕੀ ਬਹੁਤ ਜ਼ਿਆਦਾ ਹੋਇਆ, ਪਿਛਲੀ ਵਾਰ ਥੋੜਾ ਜਿਹਾ ਘੱਟ ਮਰਿਆ ਸੀ ਦੋ ਸਪਰੇਹਾਂ ਦੇ ਬਾਵਜੂਦ ਵੀ। ਇਸ ਵਾਰ ਵੀ ਆਪਾਂ ਇਸ ਤੋਂ ਬਾਅਦ ਸਪਰੇਅ ਵੀ ਕਰਾਂਗੇ, ਇੱਕ ਇੱਕ ਸਪਰੇਅ ਕਰ ਦਾਂਗੇ ਇਸ ਤੋਂ ਬਾਅਦ। ਪਹਿਲਾਂ ਆਪਾਂ ਤੱਪੜ ਵਾਹਣ 'ਚ, ਯਾਨੀ ਕਿ ਆਪਾਂ ਬਿਨਾਂ ਰਮਾਏ ਤੋਂ ਵਾਹਣਾ, ਹਜੇ ਆਪਣਾ ਤੱਪੜ ਹੀ ਹੈਗਾ। ਜਾਂ ਪਾਣੀ ਲਾਉਣ ਤੋਂ ਪਹਿਲਾਂ, ਪਾਣੀ ਤੋਂ 3 ਦਿਨ ਪਹਿਲਾਂ ਆਪਾਂ ਮੈਟਰੀ 4 ਕਿੱਲਾ ਬੋਰੀ ਰੇਹ ਦੀ ਹੈ ਜਿਹੜੀ ਉਹ ਪਾ ਰਹੇ ਹਾਂਗੇ। ਨਾਲ ਸਰਦਾਰ ਸਾਹਿਬ ਯਾਨੀ ਕਿ ਡੈਡੀ ਆ ਮੇਰਾ, ਮੈਂ ਤੇ ਡੈਡੀ ਹੀ ਰੇਹ ਪਾਵਾਂਗੇ। ਸਾਰਾ ਖੇਤੀ ਦਾ ਕੰਮ ਅਸੀਂ ਆਪ ਹੀ ਕਰਦੇ ਹਾਂ ਪਿਓ ਪੁੱਤ। ਕਦੇ 100 ਚੋਂ ਇੱਕ ਦਿਨ ਕੀ ਕਹਿਣਾ ਬੰਦਾ ਰੱਖ ਲਈਏ, ਨਹੀਂ ਸਾਰੀ ਖੇਤੀ ਅਸੀਂ ਆਪ ਹੀ ਕਰ ਦਿਆਂਗੇ। ਇੱਧਰ ਆਪਾਂ ਪਾਣੀ ਛੱਡਤਾ, 3 ਦਿਨਾਂ ਬਾਅਦ ਦੀ ਵੀਡੀਓ ਹੈ ਇਹ। 3 ਦਿਨ ਬਾਅਦ ਜਦੋਂ ਪਾਣੀ ਛੱਡਤਾ ਸੀਗਾ ਕਣਕ ਨੂੰ ਆਪਾਂ ਨੇ, 3 ਦਿਨਾਂ ਬਾਅਦ ਕਣਕ ਰਮਾਉਣ ਲੱਗੇ ਸੀਗੇ। ਤੇ ਇੱਧਰ ਆਪਾਂ ਰੇਹ ਸੀ ਜਿਹੜਾ ਉਹ ਕੰਪਲੀਟ ਕੀਤਾ। ਰੇਹ ਜਿਹੜਾ ਪਾਤਾ ਸੀਗਾ ਪਹਿਲਾਂ ਆਪਾਂ ਨੇ, ਜਿਹੜੇ ਕਿਆਰੇ ਰਹਿੰਦੇ ਸੀ ਉਹ ਤੇ ਦੂਜੇ ਦਿਨ ਪਾ ਰਹੇ ਸੀਗੇ। ਉਧਰੋਂ ਲਾਈਟ ਆ ਗਈ ਸੀਗੀ, 3 ਦਿਨਾਂ ਬਾਅਦ ਮੋਟਰ ਚਲਾਤੀ ਸੀ। ਉਦੋਂ 3 ਦਿਨਾਂ ਬਾਅਦ ਹੀ ਆਪਾਂ ਦੂਜੀ 'ਚ ਰੇਹ ਪਾਇਆ, ਕਿਉਂਕਿ 3 ਦਿਨਾਂ ਵਿੱਚ ਦੀ ਥੋੜਾ ਜਿਹਾ ਕੰਮ ਹੋ ਗਿਆ ਸੀਗਾ, ਤਾਂ ਕਰਕੇ 6 ਬੋਰੀਆਂ ਪਹਿਲਾਂ ਪਾਈਆਂ ਸੀ, 4 ਬਾਅਦ 'ਚ 10 ਬੋਰੀਆਂ ਪਾਈਆਂ। ਕਿੱਲਾ ਬੋਰੀ, ਕਿੱਲਾ ਏਕੜ ਦੇ ਹਿਸਾਬ ਤੇ ਆਪਾਂ ਰੇਹ ਪਾਇਆ ਜਿਹੜਾ, ਤਿੰਨ ਰੇਹ ਪਾਉਣੇ ਆ ਟੋਟਲ ਕਿੱਲਾ ਬੋਰੀ ਕਰਕੇ। ਆਏ ਵਾਰ 1 ਕਿੱਲਾ ਪ੍ਰਤੀ ਬੋਰੀ ਪਾਉਣੇ ਹੈਗੇ, ਤਿੰਨ ਰੇਹ ਪਾਵਾਂ, ਯਾਨੀ ਕਿ ਤਿੰਨ ਬੋਰੀਆਂ ਹੋ ਜਾਣਗੀਆਂ 1 ਏਕੜ ਦੀਆਂ। ਆ ਦੇਖੋ ਕਣਕ ਨੂੰ ਪਾਣੀ ਦੇਖੋ ਕਿਵੇਂ ਲੱਗ ਰਿਹਾ ਪਾਣੀ। ਪਾਣੀ ਹੈ ਜਿਹੜਾ ਉਹ ਥੋੜਾ ਜਿਹਾ ਰਹਿੰਦਾ ਬੰਦ ਕੀਤਾ, ਬਾਹਲਾ ਭਰ ਕੇ ਨਹੀਂ ਲਾਇਆ, ਘੱਟ ਮਾਤਰਾ 'ਚ ਹੀ ਪਾਣੀ ਲਾਇਆ, ਤਾਂ ਜੋ ਕਣਕ ਪਾਣੀ ਹੈ ਜਿਹੜਾ ਉਹ ਛੇਤੀ ਖਾ ਜਾਵੇ। ਕਿਉਂਕਿ ਕਈ ਵਾਰ ਨਾ ਬਾਰਿਸ਼ ਹੋ ਜਾਂਦੀ ਆ, ਜਾਂ ਆਪਾਂ ਕਹਿ ਸਕਦੇ ਹਾਂ ਜਦੋਂ ਆਪਾਂ ਭਰ ਕੇ ਪਾਣੀ ਲਾਉਣੇ ਆ ਤਾਂ ਕਣਕ ਖੜ ਜੇ ਜਾਂਦੀ ਆ ਉਸੇ ਥਾਂ ਤੇ, ਕੁਛ ਦਵਾਈ ਧੱਕਾ ਮਾਰ ਜਾਂਦੀ ਆ, ਕੁਛ ਜੇ ਪਾਣੀ ਖੜਾ ਰਹੇ ਜੇ ਇੱਕ ਦੋ ਦਿਨ ਤਾਂ ਕਣਕ ਥੋੜੀ ਜਿਹੀ ਲੇਟ ਹੋ ਜਾਂਦੀ ਆ, ਇਹ ਮੰਨ ਲਓ ਵੀ ਗਰੋਥ ਘੱਟ ਕਰਨ ਲੱਗ ਜਾਂਦੀ ਆ। ਆਹ ਤੁਹਾਨੂੰ ਦੁਬਾਰਾ ਵੀਡੀਓ 'ਚ ਦਿਖਾਇਆ ਗਿਆ ਵੀ ਜਿਹੜਾ ਆਪਾਂ ਨੇ ਪਾਇਆ ਸੀਗਾ ਗੁੱਲੀ ਡੰਡਾ ਤਕਰੀਬਨ ਤਕਰੀਬਨ 80% ਕਹਿ ਸਕਦੇ ਹਾਂ ਵੀ ਮਾਰ ਦਿੱਤਾ, 20% ਆ ਜਿਹੜਾ ਗੁੱਲੀ ਡੰਡਾ ਉਹ ਰਿਹਾ ਹੈਗਾ। ਤੇ ਆਹ ਦੇਖ ਰਹੇ ਹੋ ਤੁਸੀਂ, ਹੁਣ ਰਮਾ ਰਹੇ ਹੈਗੇ ਆਪਾਂ ਕਣਕ। ਇਸ ਤੋਂ ਬਾਅਦ ਦੂਜੇ ਰੇਹ ਦੀ ਵੀ ਵੀਡੀਓ ਆਊਗੀ, ਉਹ ਆਪਾਂ ਬਾਅਦ ਚ ਬੱਤ ਆਈ ਤੇ ਪਾਇਆ ਗਿਆ ਦੂਜਾ ਰੇਹ, ਉਹ ਵੀ ਤੁਹਾਨੂੰ ਵੀਡੀਓ ਨਾਲ ਅਟੈਚ ਕੀਤੀ ਗਈ ਆ, ਉਹ 'ਚ ਦੇਖਿਓ ਤੁਸੀਂ। ਉਹ 'ਚ ਬੀਆਂ ਦਾ ਵੀ ਵੇਰਵਾ ਦਿੱਤਾ ਗਿਆ ਵੀ ਕਿੱਥੇ 327 ਬੀਜੀ ਆ, ਕਿਹੜੇ 'ਚ 222 ਤੇ 187 ਦਾ, ਕਿਹੜੇ 'ਚ 222, 187 ਤੇ 826 ਵੀ ਰਲਾ ਕੇ ਬੀਜਿਆ।
ਇੱਕ ਤਾਂ 222 ਤੇ 187 ਰਲਾਇਆ ਆਪਾਂ ਨੇ, ਇੱਕ 222, 187 ਤੇ 826, ਤਿੰਨੇ ਬੀ ਇਹ ਰਲਾਏ ਨੇ। ਚਲੋ ਆਓ ਦੇਖਦੇ ਹਾਂ ਅੱਗੇ ਵੀਡੀਓ 'ਚ। ਦੋਸਤੋ, ਅੱਜ ਆਪਾਂ ਤੁਹਾਨੂੰ ਕਣਕ ਦਿਖਾਉਣੇ ਆ ਆਪਣੀ ਵੀ ਦੂਜਾ ਰੇਅ ਲੱਗ ਗਿਆ ਤੇ ਕਣਕ ਕਿੱਦਾਂ ਦੀ ਹੋਊਗੀ। ਪਹਿਲੇ ਰੇਅ 'ਚ ਤੁਹਾਨੂੰ ਪਤਾ ਆਪਾਂ ਮੈਟਰੀ ਪਾਈ ਤੀ, ਉਹ ਕਿਤੇ ਕਿਤੇ ਧੱਕਾ ਵੀ ਮਾਰ ਗਈ ਕਣਕ ਨੂੰ ਪਾਣੀ ਤੋਂ ਬਾਅਦ। ਜਦੋਂ ਆਪਾਂ 3 ਦਿਨ ਪਾਣੀ ਨਹੀਂ ਲਾਇਆ ਸੀਗਾ ਪਹਿਲਾਂ ਕਣਕ ਨੂੰ, ਤੇ ਹੁਣ ਜਦੋਂ ਪਾਣੀ ਲਾਇਆ ਉਦੋਂ ਥੋੜ੍ਹਾ ਜਿਹਾ ਧੱਕਾ ਮਾਰ ਗਈ ਉਹ ਕਣਕ ਨੂੰ, ਕਣਕ ਸੁੱਕ ਵੀ ਗਈ ਕੁਛ ਵਿੱਚੋਂ। ਅੱਜ ਆਪਾਂ ਦਿਖਾਉਣੇ ਤੁਹਾਨੂੰ, ਬੀਜਾਂ ਦਾ ਵੇਰਵਾ ਦਿੰਦੇ ਆ ਵੀ ਕਿਹੜਾ 327 ਆ, ਕਿਹੜਾ 222 187 ਆ। ਆਓ ਮਿਲਦੇ ਆ ਆਪਾਂ ਵੀਡੀਓ 'ਚ। ਦੋਸਤੋ, ਜਿਹੜਾ ਆ ਬੀ ਦੇਖ ਰਹੇ ਹੋ ਤੁਸੀਂ, ਆ ਆਪਣੇ ਘਰਾਂ ਲਵੇ ਵਾਲਾ, ਇਹ ਹੈਗਾ 327 ਬੀ ਆ, 327 ਆ ਇਹ। ਉਹ ਪਰਲਾ ਇਹਦੇ ਉਹ ਜਿਹੜਾ ਖਾਲੀ ਇੱਟਾਂ ਦੇ ਨਾਲ ਆ ਗਿਆ, ਗੇਟ ਜਿਹਾ ਭਰਿਆ ਹੋਇਆ ਕੱਚਾ ਆਰਜੀ, ਉਹਦੇ ਨਾਲ ਵਾਲਾ ਕਿਆਰਾ ਵੀ 327 ਆ। ਇਹ ਸਾਰੀ 327 ਆ। ਇਹ 'ਚ ਦੂਜਾ ਰੇਅ ਪਾਤਾ ਆਪਾਂ ਨੇ ਬੱਤ ਆਈ ਤੇ, ਦੂਜਾ ਰੇਅ ਕੱਲ੍ਹ ਪਾ ਕੇ ਹਟੇ ਆਂਗੇ। ਤੇ ਤੁਹਾਨੂੰ ਦੱਸਦੇ ਆਂ ਵੀ 327 ਕਿੱਥੇ ਤੱਕ ਆ। ਇਹਦੇ ਉੱਪਰਲਾ ਖੱਤਾ ਵੀ 327 ਹੈਗਾ, ਜਿਹੜਾ ਇਹਦੇ ਉੱਪਰਲਾ ਖੱਤਾ ਉਹ ਵੀ 327 ਆ। ਆਪਾਂ ਅੱਗੇ ਵੀ ਦਿਖਾਉਂਦੇ ਤੁਹਾਨੂੰ ਵੀ ਅੱਗੇ ਕਿਹੜਾ ਆ ਜਾਊਗਾ ਵਾਹਣ ਆਪਣਾ। ਇਹ 327 ਦੇ ਘੇਰਾ ਹੈਗਾ, ਇਹ 327 ਵਾਲੇ ਘੇਰੇ ਨੇਗੇ। ਕੁਛ ਆਪਾਂ 222 ਤੇ 187 ਰਲਾ ਕੇ ਬੀਜੀ ਆ। ਆਹ 327 ਦਾ ਘੇਰਾ ਆਹ ਪਾਈਪ ਤੱਕ ਆ ਗਿਆ ਤੇ ਇਹ ਤੋਂ ਉੱਪਰਲੀ ਹੈਗੀ ਆ ਜਿਹੜੀ ਉਹ 222, 187 ਤੇ 826, ਉਹ ਤਿੰਨ ਬੀਜ ਰਲਾਏ ਹੋਏ ਨੇ। 222, ਨਹੀਂ, 222, 3086 ਤੇ ਆਪਣੀ 187, 826। ਹਾਂ, 222 ਤੇ 87 ਹੈ ਇਹ ਚ, 222, 87 ਤੇ 826, ਇਹ ਤਿੰਨ ਬੀਜ ਨੇ ਆ ਖੱਤੇ ਚ। ਆ ਦੇਖ ਲਓ ਤੁਸੀਂ ਵੀ ਕਿਵੇਂ ਦੀ ਹੈ ਇਹ। 327 ਤੇ ਇਹਦਾ ਬਹੁਤ ਫਰਕ ਹੈਗਾ ਹੁਣ, ਹੁਣ ਬਹੁਤ ਫਰਕ ਮਹਿਸੂਸ ਹੋ ਰਿਹਾ 327 ਤੇ ਇਹਦਾ। ਤੇ ਇੱਧਰ ਵੀ 327 ਆ ਆਪਣੀ ਲਾਈ ਹੋਈ ਸਾਰੀ ਚ। ਹੁਣ ਆਪਾਂ ਜਿਹੜਾ ਦੂਜਾ ਰੇਅ ਪਾ ਚੁੱਕੇ ਆਂਗੇ। 222 ਤੇ ਜਿਹੜੀ 187 ਕੱਲੀ ਆ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ ਵੀ ਕੱਲੀ ਕਿਵੇਂ ਦੀ ਲੱਗ ਰਹੀ ਆ। ਇਹ ਚ ਆਪਾਂ ਤਿੰਨ ਬੀਜ ਰਲਾਏ ਆ। ਇਹ ਆ ਪਹੀ ਆ ਗਈ, ਇਧਰਲੇ ਪਾਸੇ 327 ਆ ਗਈ ਤੇ ਇਧਰਲੇ ਪਾਸੇ 222 ਤੇ 187 ਆ ਗਈ। ਉਹ ਜਿੱਥੇ ਤੱਕ ਉਹ ਪਰਛਾਵਾਂ ਜਿਹਾ ਨਹੀਂ ਮੁੜਿਆ ਹੋਇਆ, ਉੱਥੇ ਤੱਕ ਆ ਗਈ ਇਹ 222 ਤੇ 187 ਤੇ 826। ਆਹ ਘੇਰਾ 8 ਵਿੱਘੇ ਥਾਂ ਆ ਜਿਹੜਾ, ਇਹ 222, 187, 222, 87 ਤੇ 826 ਦਾ ਹੈਗਾ ਤੇ ਇੱਧਰ 327 ਦਾ ਘੇਰਾ ਹੈਗਾ। ਤੁਹਾਨੂੰ ਆਪਾਂ ਝਾੜ ਤੱਕ ਦੱਸਾਂਗੇ ਵੀ ਕਿੰਨਾ ਝਾੜ ਆ, ਕਿਹੜੇ ਦਾ ਕਿੰਨਾ ਝਾੜ ਰਿਹਾ, ਕਿਹੜੇ ਦਾ ਕਿੰਨਾ ਰਿਹਾ। ਆਪਾਂ ਐਤਕੀਂ ਤਜਰਬਾ ਹੀ ਕੀਤਾ ਇੰਨੇ ਬੀ ਲਾ ਕੇ। ਤਾਂ ਆਪਣੇ ਸਾਰੀ ਚ ਚਾਰ ਬੀ ਲੱਗੇ ਹੋਏ ਹੈਗੇ। ਇੱਕ ਥਾਵੇਂ 222 ਤੇ 87 ਕੱਲੀਆਂ ਨੇ, ਇੱਕ ਥਾਵੇਂ ਆ ਤਿੰਨ 222, 87 ਤੇ 826 ਆ। ਆ 327 ਵਾਲਾ ਆ ਗਿਆ ਵਾਹਣ ਸਾਰਾ।
ਆ ਗਈ ਆਪਣੀ ਮੋਟਰ, ਆ ਗਈ ਮੋਟਰ ਆਪਣੀ, ਸਾਰੇ ਚ ਆਪਣੀ ਪਾਈਪਲਾਈਨ ਪਾਈ ਹੋਈ ਆ। ਆ ਗਈ ਆਪਣੀ 327 ਫੇਰ, ਇਹ ਚ ਵੀ 327 ਹੈਗੀ। ਜਿਹੜਾ 327 ਦਾ ਘੇਰਾ, ਇਹ ਆਪਣਾ 327 ਤਕਰੀਬਨ ਬੀਜੀ ਆਪਾਂ ਨੇ 5 ਤੇ 7 12, 4 16, 16 ਕੁ ਵਿੱਘੇ ਥਾਂ ਬੀਜਿਆ 327 ਦਾ। ਬਾਕੀ 10 ਕੁ ਵਿੱਘੇ ਵੀ ਬੀਜਿਆ ਆਪਾਂ ਨੇ 222 ਤੇ 187 ਦਾ। 8-9 ਵਿੱਘੇ ਬੀਜਿਆ ਆਪਾਂ ਨੇ ਉਹ ਦੂਜਾ, ਜਿਹੜਾ ਤੁਹਾਨੂੰ ਦੱਸਿਆ ਸੀਗਾ, ਉਹ ਬੀਜਿਆ। ਤੇ ਦੂਆ ਤੁਹਾਨੂੰ ਉਹ ਦੂਜੀ ਦਿਖਾਉਣਾ ਮੈਂ ਜਾ ਕੇ ਕਣਕ 222 ਤੇ 187। ਤੁਹਾਨੂੰ ਲਵੋਂ ਵੀ ਦਿਖਾ ਦਿੰਦਾ, 327 ਹੈ ਜਿਹੜੀ। ਆ ਦੇਖੋ, ਦੇਖੋ ਖੜੀ ਆ ਨਾ ਵਧੀਆ, ਬੂਝਾ ਕਰਨ ਲੱਗੀ ਹੋਈ ਆ। ਦੇਖੋ, ਇਹ ਦੂਜੇ ਰੇਅ ਤੋਂ ਬਾਅਦ ਦੀ ਵੀਡੀਓ ਆ। ਕਿਤੇ ਕਿਤੇ ਨਾ ਤੁਹਾਨੂੰ ਮੈਂ ਦਿਖਾਉਣਾ, ਜਿਹੜੀ ਮੈਟਰੀ ਪਾਈ ਤੀ ਆਪਾਂ ਨੇ, ਗੁੱਲੀ ਡੰਡਾ ਦਿੱਤਾ ਮਾਰ ਉਹਨੇ। ਕਿਤੋਂ ਕਿਤੋਂ ਕਣਕ ਸੁਕਾ ਤੀ, ਦੁਬਾਰੇ ਤਾਂ ਫੁੱਟ ਰਹੀ ਆ, ਪਰ ਉਹ ਥੋੜੀ ਜਿਹੀ ਲੇਟ ਹੋ ਜੂ, ਤੁਹਾਨੂੰ ਪਤਾ ਹੀ ਆ ਜਦੋਂ ਕੇਰਾਂ ਸੁੱਕ ਕੇ ਚੱਲਦੀ ਆ। ਆਹ ਉਰੇ ਸੁੱਕ ਗਈ, ਆ ਦੇਖੋ, ਆਹ ਉਰੇ ਕਿੰਨਾ ਥਾਂ ਖਾਲੀ ਖਾਲੀ ਜਿਹਾ ਲੱਗਦਾ ਨਾ, ਆਹ ਉਰੇ ਸੁੱਕ ਗਈ ਕਣਕ ਉਹ। ਤੇ ਜੀ ਚ ਉਹ ਪਾਈ ਤੀ ਆਪਾਂ ਨੇ ਮੈਟਰੀ। ਮੈਟਰੀ ਆਲੂ ਵਾਲੀ ਦਵਾਈ ਆ ਉਹ, ਜੇ ਵੱਧ ਪਈ ਫੇਰ ਧੱਕਾ ਮਾਰਦੀ ਆ। ਉਰੇ ਵੀ ਆ ਦੇਖੋ, ਆ ਪਿਆ ਨਾ ਫਲੂੰਦੜੇ ਜੇ, ਇਹ ਸਾਰੀ ਤਾਈਓ ਹੈਗੀ ਤੇ ਦਵਾਈ ਨੇ ਧੱਕਾ ਮਾਰਿਆ ਇਹਨੂੰ, ਤਾਂ ਕਰਕੇ ਸੁੱਕ ਜੇ ਗਿਆ ਥੋੜਾ ਜਿਹਾ। ਜਿਹੜਾ ਆ ਗਿਆ ਆਪਣਾ, ਆ ਗਿਆ ਬਰਸੀਨ, ਬਰਸੂਨ ਲਾਇਆ ਹੋਇਆ ਖੇਤ, ਦਰਖਤ ਦੇਖੋ ਕਿੰਨੇ ਲਾਏ ਹੋਏ ਆ। ਆਹ ਬਰਸੀਨ ਉਹਦੇ ਕੀੜੇ ਲੈ ਗਏ ਚੁੱਕ ਕੇ। ਚੌਥੀ ਵਾਰ ਲੂਸਨਾਰ ਲਾਇਆ ਸੀਗਾ, ਚੌਥੀ ਵਾਰ। ਐ ਵਾਰ ਕੀੜੇ ਲੈ ਜਾਂਦੇ ਚੁੱਕ ਕੇ। ਕੀੜਿਆਂ ਨੂੰ ਦਵਾਈ ਟੀ ਪਾਰਟੀ ਤਾਂ ਨਹੀਂ ਕੀਤੀ ਵੀ ਚੱਲ ਕੋਈ ਨਹੀਂ, ਖਾ ਲੈਂਦੇ, ਕਾਹਨੂੰ ਪਾਪ ਕਰਨਾ। ਕੀੜਿਆਂ ਦੇ ਭੌਣ ਨੇ ਦੋ ਤਿੰਨ ਇੱਥੇ, ਉਹਨਾਂ ਨੂੰ ਤਾਂ ਨਹੀਂ ਕੀਤੀ ਵੀ ਚੱਲ ਕੋਈ ਨਹੀਂ, ਜੇ ਆਪਾਂ ਦਵਾਈ ਦਵੂਈ ਪਾਤੀ ਕਲੋਰੋ ਕਲੂਰੋ ਤਾਂ ਮਰ ਜਾਣੇ, ਨੁਕਸਾਨ ਹੋ ਜੂ। ਆ ਜਮੀ ਆ ਗਈ। ਡੰਗਰਾਂ ਨੂੰ ਚਾਰ ਵੀ ਪਾਉਣੇ ਆ ਡੰਗਰਾਂ ਨੂੰ, ਨਾਲ ਨਾਲ ਹਰਾ ਚਾਰਾ ਵੀ ਰੱਖਿਆ ਹੋਇਆ। ਆ ਗਈ 222 ਤੇ 187, ਤੁਸੀਂ ਹੁਣ ਆਪ ਦੇਖ ਲਓ ਵੀ ਕਿੱਦਾਂ ਦੀ ਹੈਗੀ। ਇਹ 222 ਤੇ 187 ਯਾਰ ਲਾ ਕੇ ਬੀਜੀ ਹੋਈ ਆ ਦੋਹੇ ਵੀ। ਇਹ ਇੱਥੋਂ ਐ ਘੁੰਮ ਕੇ ਘੇਰਾ ਆਪਣਾ, ਜਿੱਥੇ ਉਹ ਪੈਪ ਜਾ ਉਹਦੇ ਉੱਪਰ ਹੈਗਾ 7-8 ਵਿੱਘੇ ਥਾਂ। ਇਹ 4 ਕੁ ਵਿੱਘਿਆਂ ਦਾ ਘੇਰਾ ਹੈਗਾ ਉੱਥੇ ਤੱਕ, ਕਿੱਲਾ ਕੇ ਇਹ ਆ, 3 ਕਿੱਲੇ ਉੱਪਰ ਨੇਗੇ। ਟੋਟਲ ਆਪਣਾ ਵਾਹਣ 8.5 ਕਿੱਲਿਆਂ ਵਾਂਗੂ ਆ, ਯਾਨੀ ਕਿ 42 ਕੁ ਵਿੱਘੇ ਥਾਂ ਆ ਆਪਣੇ ਲਵੇ ਵਾਹਣ ਜਿਹੜਾ 42 ਕੁ ਵਿੱਘੇ 8 ਕੁ ਕਿੱਲੇ ਆ।
ਆ ਵੀ ਜਿਹੜੀ ਤਿੰਨ ਹੋਈ ਹੈਗੀ ਆਪਣੀ 222 ਤੇ 87। ਸਾਰਾ ਬੀ ਐਤਕੀਂ ਥੈਲੀਆਂ ਵਾਲਾ ਪਾਇਆ ਆਪਾਂ ਨੇ। ਕੋਈ ਵੀ ਘਰੇ ਰੱਖਿਆ ਹੋਇਆ ਸੀ ਜਿਹੜਾ ਉਹ ਰਲਵਾਂ ਜਿਹਾ ਬਾਹਲਾ ਸੀਗਾ, ਇਹ ਨਹੀਂ ਪਤਾ ਸੀ ਵੀ ਕਿਹੜੇ ਕਿਹੜੇ ਬੀ ਰਲਵੇਂ ਨੇ। ਫਿਰ ਇਹ ਗੇਤਾ ਪਸੇਤਾ ਹੋ ਜਾਂਦਾ ਕੰਮ, ਤਾਂ ਕਰਕੇ ਫਿਰ ਇਹਦਾ ਫਰਕ ਆ। ਦੇਖੋ, ਆਹ ਵੀ ਸੁੱਕੀ ਹੋਈ ਆ, ਮੈਟਰੀ ਨੇ ਸੁਕਾਤੀ ਕਣਕ ਥੋੜੀ ਜਿਹੀ। ਆਹ ਦੇਖੋ, ਧੱਕਾ ਮਾਰਿਆ ਹੋਇਆ। ਕੋਈ ਨਹੀਂ, ਹੁਣ ਇਹ ਤੇ ਘਾਟਾਂ ਘੂਟਾਂ ਵਾਲੀ ਸਪਰੇਅ ਕਰਾਂਗੇ ਜਦੋਂ, ਉਦੋਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਕਿਹੜੀ ਕਰ ਦਿਆਂਗੇ। ਆਹ ਕਿਆਰਾ ਵੀ 222 ਤੇ 187 ਦਾ, ਆਹ ਵੀ 222 ਤੇ 187 ਦਾ। ਖੜੀ ਆ ਨਾ ਕਣਕ, ਦੇਖ ਲਓ ਤੁਸੀਂ, ਹੁਣ ਚੈੱਕ ਕਰ ਲਓ, 222 ਤੇ 187 ਵਾਲੀ ਦੇਖੋ।